ਜੀ, ਆਪਾਂ ਸਬ ਡਿਵੀਜ਼ਨ ਤਪਾ ਦੇ ਥਾਣਾ ਤਪਾ ਦੇ ਤਾਜੋ ਕੈਂਚੀਆਂ ਵਿਖੇ ਖੜ੍ਹੇ ਹਾਂ, ਜਿੱਥੇ ਸਾਡੇ ਚਾਰੋਂ ਥਾਣਿਆਂ ਦੀ ਜਿਹੜੀ ਫੋਰਸ ਹੈ ਉਹ ਇੱਥੇ ਮੌਜੂਦ ਹੈ। ਅਸੀਂ ਇੱਥੇ ਵਿੱਚ ਫਲੈਗ ਮਾਰਚ ਕਰ ਰਹੇ ਹਾਂ ਤੇ ਜਿੰਨੇ ਵੀ ਸਾਰੇ ਸੈਂਸਿਟਿਵ ਪੁਆਇੰਟਸ ਨੇ ਪੂਰੀ ਸਬ ਡਿਵੀਜ਼ਨ ਦੇ ਚਾਰੋਂ ਥਾਣਿਆਂ ਦੇ, ਉਹ ਅਸੀਂ ਫਲੈਗ ਮਾਰਚ ਰਾਹੀਂ ਕਵਰ ਕਰਾਂਗੇ। ਇਹਦੇ ਵਿੱਚ ਸਾਡੇ ਚਾਰੋਂ ਐਸਐਚਓ ਸਾਹਿਬਾਨ ਚਾਰੋਂ ਥਾਣਿਆਂ ਦੇ, ਉਹ ਨਾਲ ਸਮੇਤ ਫੋਰਸ, ਅਸੀਂ ਪੂਰਾ ਫਲੈਗ ਮਾਰਚ ਪੂਰੇ ਏਰੀਆ ਦਾ ਜਿਹੜਾ ਹੈਗਾ ਉਹ ਕਵਰ ਕਰਾਂਗੇ। ਇਹ ਬੇਸਿਕਲੀ ਇਲੈਕਸ਼ਨਸ ਦੇ ਮੱਦੇਨਜ਼ਰ ਮਾੜੇ ਅਨਸਰਾਂ ਤੇ ਰੋਕਥਾਮ ਪਾਉਣ ਦੇ ਲਈ ਇਹ ਫਲੈਗ ਮਾਰਚ ਕੱਢੀ ਜਾ ਰਹੀ ਹੈ ਜੀ। ਜੀ, ਇਹ ਬੇਸਿਕਲੀ ਇੱਥੋਂ ਅਸੀਂ ਮੂਵ ਕਰਾਂਗੇ ਜੀ, ਇੱਥੋਂ ਤਪੇ ਸ਼ਹਿਰ ਤੋਂ ਹੁੰਦੇ ਹੋਏ ਦਰਾਜ ਵੱਲ, ਦਰਾਜ ਤੋਂ ਅੱਗੇ ਨੈਣੇਵਾਲ ਤੋਂ ਹੁੰਦੇ ਹੋਏ ਭਦੌੜ, ਭਦੌੜ ਤੋਂ ਅੱਗੇ ਕਵਰ ਕਰਕੇ ਅਸੀਂ ਸਹਿਣੇ ਤੋਂ ਹੁੰਦੇ ਹੋਏ ਫਿਰ ਅਸੀਂ ਤਪੇ ਵਾਲੀ ਸਾਈਡ ਵਾਪਸ ਆਵਾਂਗੇ, ਫਿਰ ਅੱਗੇ ਆਪਾਂ ਰੂੜਕੀ ਕਲਾਂ ਵਾਲੀ ਸਾਈਡ ਅਸੀਂ ਕਵਰ ਕਰਾਂਗੇ ਜੀ। ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜੇ ਉਹਨਾਂ ਦੇ ਧਿਆਨ ਦੇ ਵਿੱਚ ਕੋਈ ਕਿਸੇ ਬਾਰੇ, ਕਿਸੇ ਮਾੜੇ ਅਨਸਰ ਬਾਰੇ ਕੋਈ ਇਨਫੋਰਮੇਸ਼ਨ ਹੁੰਦੀ ਹੈ ਤਾਂ ਉਹ ਸਾਡੇ ਧਿਆਨ ਦੇ ਵਿੱਚ ਲੈ ਕੇ ਆਉਣ ਤੇ ਅਸੀਂ ਉਹਨਾਂ ਤੇ ਕੋਈ ਉਹਨਾਂ ਤੇ ਹਰ ਪੋਸੀਬਲ ਜਿਹੜੀ ਹੈਗੀ ਹੈ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ। ਇਸ ਦੇ ਨਾਲ ਹੀ ਸਾਡੀ ਪੂਰੀ ਪੁਰਜੋਰ ਕੋਸ਼ਿਸ਼ ਹੈ, ਸਾਡੇ ਪੁ- ਪੁਖਤਾ ਪ੍ਰਬੰਧ ਨੇ ਤਾਂ ਕਿ ਸੁਖਾਵਾਂ ਮਾਹੌਲ ਬਣਿਆ ਰਹੇ ਤੇ ਵਧੀਆ ਤਰੀਕੇ ਨਾਲ ਜਿਹੜੀ ਹੈਗੀ ਹੈ ਇਲੈਕਸ਼ਨਸ ਨਿਕਲ ਚੁੱਕਣ। ਅਸੀਂ ਇਸ ਦੇ ਨਾਲ ਹੀ ਮੈਂ ਦੱਸਣਾ ਚਾਹੁੰਦਾ ਕਿ ਕੱਲ੍ਹ ਇਕੱਤੀ ਤਰੀਕ ਨੂੰ ਚਾਰੋਂ ਥਾਣਿਆਂ ਨੇ ਕਾਰਵਾਈ ਕਰਦੇ ਹੋਏ ਅਸੀਂ ਕੁੱਲ ਤੇਰਾਂ ਮੁਕੱਦਮੇ ਦਰਜ ਕੀਤੇ ਨੇ, ਜਿਹਦੇ ਵਿੱਚੋਂ ਗਿਆਰਾਂ ਮੁਕੱਦਮੇ ਅਸੀਂ ਐਕਸਾਈਜ਼ ਐਕਟ ਦੇ ਸ਼ਰਾਬ ਦੇ ਪਰਚੇ ਜਿਹੜੇ ਆ ਉਹ ਦਰਜ ਕੀਤੇ ਆ, ਜਿਹਦੇ ਵਿੱਚੋਂ ਕੁੱਲ ਰਿਕਵਰੀ ਦੋ ਸੌ ਚੌਵੀ ਬੋਟਲਾਂ ਦੀ ਸ਼ਰਾਬ ਦੀ ਲਿਸਟਡ ਇਲਿਸਿਟ ਲਿਕਰ ਦੀ ਕੀਤੀ ਗਈ ਹੈ। ਉਸ ਤੋਂ ਇਲਾਵਾ ਢਾਈ ਸੌ ਗ੍ਰਾਮ ਅ, ਅਫੀਮ ਦੀ ਤੇ ਪੰਜਾਹ ਲੀਟਰ ਲਾਹਨ ਦੀ ਤੇ ਇੱਕ ਗੈਂਬਲਿੰਗ ਐਕਟ ਦਾ ਪੰਜ ਲੱਖ ਰੁਪਏ ਦੀ ਰਿਕਵਰੀ ਦਾ ਪਰਚਾ ਦਰਜ ਕੀਤਾ ਹੈ ਜੀ, ਤੇ ਉਹ ਸਾਰੀ ਡਿਟੇਲਸ ਵੀ ਤੁਹਾਨੂੰ ਅਸੀਂ ਪ੍ਰੋਵਾਈਡ ਕਰ ਦਾਂਗੇ।
ਇੱਕ ਸਰ, ਜਿਹੜੇ ਲੋਕਾਂ ਨੇ ਅਜੇ ਤੱਕ ਵੈਪਨ ਨਹੀਂ ਜਮ੍ਹਾਂ ਕਰਾਏ, ਉਹਨਾਂ ਨੂੰ
ਜੀ ਉਹਨਾਂ ਨੂੰ ਅਪੀਲ ਹੈ ਜੀ, ਡੀਸੀ ਸਾਹਿਬ ਦੇ ਹੁਕਮ ਨੇ, ਇਲੈਕਸ਼ਨ ਕਮਿਸ਼ਨ ਦੀਆਂ ਸਖਤ ਹਦਾਇਤਾਂ ਨੇ, ਮੈਨੂੰ ਵੀ ਮੇਰੀ ਵੀ ਸਾਰਿਆਂ ਨੂੰ ਅਪੀਲ ਹੈ ਕਿ ਜਿਹੜੇ ਲਾਇਸੈਂਸ ਧਾਰਕ ਨੇ ਉਹ ਆਪਣੇ ਜਲਦ ਤੋਂ ਜਲਦ ਆਪਣੇ ਲਾਇਸੈਂਸ ਜਮ੍ਹਾਂ ਕਰਵਾਉਣ, ਕਿਉਂਕਿ ਜੇ ਉਹ ਟਾਈਮ ਸਿਰ ਨਹੀਂ ਕਰਵਾਉਂਦੇ ਤਾਂ ਉਹਨਾਂ ਦੇ ਖਿਲਾਫ ਐਕਸ਼ਨ ਹੋ ਸਕਦਾ ਹੈ। ਤਾਂ ਇਸ ਕਰਕੇ ਸਾਰਿਆਂ ਨੂੰ ਅਪੀਲ ਹੈ, ਆਪਣੇ ਜਿਹੜੇ ਹੈਗੇ ਨੇ ਉਹ ਵੈਪਨਸ ਆਪਣੇ ਗਨ ਹਾਊਸਿਸ ਵਿੱਚ ਜਾਂ ਥਾਣਿਆਂ ਦੇ ਵਿੱਚ ਜਲਦ ਤੋਂ ਜਲਦ ਜਮ੍ਹਾਂ ਕਰਵਾਉਣ।